ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਦੀਆਂ ਘੋੜੀਆਂ ਵੀ ਰੱਖੀਆਂ ਹੋਈਆਂ ਤੇ ਬਾਈ ਦੀਆਂ ਗਾਈਆਂ ਵੀ ਹੈਗੀਆਂ ਜੀ। ਫਾਰਮ ਖੋਲ੍ਹਿਆ ਵਾ, ਬਾਕੀ ਸ਼ੈੱਡ ਸੁੱਡ ਪਾਇਆ ਵਾ, ਪਿੰਡ ਚੱਕਰ, ਜ਼ਿਲ੍ਹਾ ਲੁਧਿਆਣਾ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ, ਬਾਕੀ ਸ਼ੈੱਡ ਸੁੱਡ ਬਾਰੇ ਪੁੱਛਦੇ ਹਾਂ, ਕਦੋਂ ਕੰਮ ਸਟਾਰਟ ਕਰਿਆ ਬਾਈ ਜੀ ਨੇ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਰੂਪ ਸਿੰਘ ਹੈ ਜੀ ਨਾਂ।
ਪਿੰਡ ਜੀ?
ਚੱਕਰ ਹੈ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਨੰਬਰ ਦੱਸ ਦਿਓ ਭਰਾ ਆਪਣਾ।
8567064800 ਜੀ।
ਠੀਕ ਹੈ, ਦੁਬਾਰਾ ਫਿਰ ਦੱਸ ਦਿਓ ਜੀ।
8567064800 ਜੀ।
ਹਾਂਜੀ ਬਾਈ, ਕਦੋਂ ਕੁ ਆਪਣਾ ਕੰਮ ਸਟਾਰਟ ਕਰਿਆ ਜੀ ਗਾਈਆਂ ਦਾ?
ਇੱਥੇ ਜੀ 15 ਚ ਅਸੀਂ ਆਪ ਦਾ ਸ਼ੈੱਡ ਪਾ ਲਿਆ ਸੀਗਾ। ਪਸ਼ੂ ਤਾਂ ਘਰੇ ਪਹਿਲਾਂ ਹੀ ਰੱਖੇ ਹੋਏ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੰਜ ਛੇ ਪਸ਼ੂ ਸੱਤ ਘਰੇ ਆਪਦੇ ਚਲੋ ਰੱਖ ਲੈਂਦੇ। ਤੇ ਹੁਣ ਸ਼ੈੱਡ ਦਾ ਗਾਈਆਂ ਦਾ ਆਪਦਾ ਇੱਧਰ ਬਣਾ ਕੇ ਫਾਰਮ ਬਣਾ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਦਾ ਵਧੀਆ ਦੁੱਧ ਦਾ ਜੁਗਾੜ ਹੈ, ਠੀਕ ਹੈ ਜੀ। ਪ੍ਰੋਫਿਟ ਵਾਲਾ ਕੰਮ ਆ, ਕੋਈ ਘਾਟੇ ਵਾਲਾ ਕੰਮ ਤਾਂ ਨਹੀਂ ਹੈ।
ਠੀਕ ਹੈ ਜੀ।
ਜੇ ਬੰਦਾ ਮਨੋਂ ਤਨੋਂ ਲਾ ਕੇ ਆਪਦਾ ਕੋਈ ਸਾਰਾ ਇਹਨਾਂ ਦਾ ਧਿਆਨ ਰੱਖੇ, ਕੋਈ ਘਾਟੇ ਵਾਲੀ ਗੱਲ ਤਾਂ ਨਹੀਂ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਆਪਾਂ ਕਿੰਨੀਆਂ ਕੁ ਗਾਈਆਂ ਲੈਂਦੇ ਜਦੋਂ ਸਟਾਰਟਿੰਗ ਕੀਤਾ ਜੀ ਕੰਮ?
ਹਾਂਜੀ। ਮੰਨ ਲਾ ਪੰਜ ਛੇ ਸਾਡੀਆਂ ਘਰ ਦੀਆਂ ਸੀ, 20 ਕੁ ਗਾਈਆਂ ਕਰੀਆਂ ਸੀ, ਕੁਛ ਹੋਰ ਲੈ ਲਈਆਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹੁਣ ਮੰਨ ਲਾ 30 ਕੁ ਪਸ਼ੂ ਹੈਗੇ ਸਾਡੇ ਕੋਲ।
ਠੀਕ ਹੈ ਜੀ। ਇਹਨੂੰ ਖਾਣਾ ਦਾਣਾ?
ਤੇ ਬੱਸੀਆਂ ਬੱਸੀਆਂ ਹੋਰ ਹੈਗੀਆਂ ਮਗਰ, 8-10 ਬੱਸੀਆਂ ਹੋ ਜਾਂਦੀਆਂ।
ਠੀਕ ਹੈ ਜੀ। ਖਾਣਾ ਦਾਣਾ ਕੀ ਪਾਉਣੇ?
ਖਾਣਾ ਦਾਣਾ ਜੀ ਮੱਕੀ ਦਾ ਚਾਰ ਆ, ਪਾ ਲਈਦਾ ਆਪਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਵੇਂ ਹੁਣ ਆਲੂ ਪਏ ਆ, ਇਹ ਆਪਦੇ ਘਰ ਦੇ ਹੀ ਗੋਲੀ ਬਚ ਗਈ, ਉਹ ਹੁਣ ਇਹਨਾਂ ਨੂੰ ਪਾ ਦਈਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਦਾਣਾ ਦੂਣਾ ਜਿਵੇਂ ਵੀ ਹੈਗਾ ਉਹ ਤਾਂ ਬਣਾ ਕੇ ਪਾਈਦਾ।
ਠੀਕ ਹੈ ਜੀ।
ਹਾਂਜੀ, ਚਾਰ ਪਾ ਲਈਦਾ।
ਠੀਕ ਹੈ ਜੀ।
ਹਾਂਜੀ।
ਤੇ ਬੱਸੀਆਂ ਬੁੱਸੀਆਂ ਤੁਸੀਂ ਸੇਲ ਵੀ ਕਰਦੇ ਕਿ ਨਹੀਂ ਜੀ?
ਨਹੀਂ, ਬੱਸੀਆਂ ਤਿਆਰ ਕਰਕੇ ਦੇ ਦੇਈਦੀਆਂ ਜੀ, ਵੱਡੀਆਂ ਗਾਈਆਂ ਕੱਢ ਦੇਈਦੀਆਂ, ਬੱਸੀਆਂ ਮਗਰ ਤਿਆਰ ਹੋ ਜਾਂਦੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
PDFA ਤੋਂ ਟੀਕੇ ਲੈ ਲਈਦੇ ਆ।
ਠੀਕ ਹੈ ਜੀ।
ਉਹਨਾਂ ਤੋਂ ਮੰਨ ਲਾ ਆਪਦੇ ਘਰੇ ਲਿਆ ਕੇ ਡਾਕਟਰਾਂ ਤੋਂ ਭਰਾ ਲਈਦੇ ਆ।
ਠੀਕ ਹੈ ਜੀ।
ਉਹਨਾਂ ਤੋਂ ਵੀ ਲੈ ਲਈਦਾ, ਜਿਵੇਂ ਵੀ ਲੋਟ ਆਉਂਦਾ ਵਧੀਆ ਆਪਦਾ ਟੀਕੇ, ਸੀਮਨ ਆਪਦਾ ਲੈ ਆਈਦਾ ਉੱਥੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਬਾਈ ਜੀ। ਕਿੰਨੇ ਕਿੰਨੇ ਦੁੱਧ ਦਿੰਦੀ ਹੈ ਬਾਈ ਜੀ ਆਪਣੀਆਂ ਜਿਹੜੀਆਂ ਗਾਈਆਂ ਰੱਖੀਆਂ?
ਆਪਣੇ ਕੋਲੇ 40 ਲੀਟਰ, 35 ਲੀਟਰ, 25 ਲੀਟਰ।
ਠੀਕ ਹੈ ਜੀ।
ਹਾਂਜੀ, ਹੈਗੀਆਂ 25 20 ਤੋਂ ਬਾਹਰ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਵੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਜੀ?
ਵਧੀਆ ਚੀਜ਼ ਹੈ ਜੀ ਜੇ ਕੋਈ ਕਰੇ ਤਾਂ।
ਠੀਕ ਹੈ ਜੀ।
ਤੇ ਜਦੋਂ ਹੁਣ ਮੰਨ ਲਾ ਵੀ ਕਈ ਬਾਹਰ ਨੂੰ ਭੱਜੇ ਜਾਂਦੇ, ਹੁਣ ਅੱਡੋ ਅੱਡੀ ਅਮਨ ਜਿਹੜਾ ਇਹਨਾਂ ਦੇ ਵਿੱਚ ਹੱਥ ਪੱਲਾ ਮਾਰਨਾ ਪੈਂਦਾ, ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ।
ਠੀਕ ਹੈ ਜੀ।
ਉਹ ਅਗਲਾ ਕਈ ਨਹੀਂ ਕਰਕੇ ਖੁਸ਼ ਤੇ ਫਿਰ ਉਹ ਬਾਹਰ ਨੂੰ ਅਗਲਾ ਕਹਿੰਦਾ ਉਹ ਸੌਖਾ ਕੰਮ ਲੱਗਦਾ, ਪਰ ਥੋੜਾ ਜਿਹਾ ਮਾੜਾ ਧਿਆਨ ਦਾ ਕੰਮ ਆ, ਡਿਊਟੀ ਦਾ ਕੰਮ ਆ, ਨਿਗਾਹਸਾਨੀ ਦਾ ਗਾਂ ਦਾ ਜ਼ਿਆਦਾ ਥੋੜਾ ਜਿਹਾ ਕੰਮ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਠੀਕ ਨਹੀਂ, ਕਈ ਵਾਰ ਕੋਈ ਚੱਡਿਆਂ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਆ, ਜਿਵੇਂ ਕੋਈ ਰਹਿਣ, ਥੋੜਾ ਜਿਹਾ ਧਿਆਨ ਦਾ ਹੀ ਆ ਕੰਮ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲ ਮੱਝਾਂ ਵੀ ਹੈਗੀਆਂ ਉਹ ਵੀ ਦਿਖਾ ਦਿਓ।
ਹਾਂ, ਤੇ ਵਧੀਆ ਕੰਮ। ਹਾਂ, ਮੱਝਾਂ ਵੀ ਹੈਗੀਆਂ ਜੀ। ਹਾਂਜੀ ਆ।
ਹਾਂਜੀ ਬਾਈ ਜੀ, ਦੱਸੋ ਜੀ ਮੱਝਾਂ ਬਾਰੇ ਜਾਣਕਾਰੀ ਜੀ।
ਇਹ M29 ਦੀ ਝੋਟੀ ਜੀ।
ਠੀਕ ਹੈ ਜੀ।
ਹਾਂ, ਪਲੂਣ ਸੂਈ ਆ ਹੁਣ ਇਹ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਦੁੱਧ ਦਿੰਦੀ ਹੈ ਜੀ ਇਹ?
ਦੁੱਧ ਜੀ ਇਹ 14-15 ਲੀਟਰ ਦੁੱਧ ਦਿੰਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਤੇ ਮਗਰ ਇਹਦੇ ਕੱਟੀ ਹੈ ਜੀ।
ਮਗਰ ਕੱਟੀ ਹੈ ਜੀ ਇਹਦੀ? ਠੀਕ ਹੈ ਜੀ। ਠੀਕ ਠੀਕ ਹੈ ਬਾਈ ਜੀ, ਸੇਲ ਤਾਂ ਨਹੀਂ ਕਰਨੀ ਬਾਈ ਨੇ?
ਹਾਂ। ਹਾਂ, ਨਹੀਂ ਸੇਲ ਨਹੀਂ ਕਰਨੇ।
ਠੀਕ ਹੈ ਜੀ। ਠੀਕ
ਹਾਂ, ਇੱਧਰ ਹੈਗੀਆਂ ਸਾਡੇ ਕੋਲੇ ਮੋਦੀ ਦੀਆਂ ਝੋਟੀਆਂ।
ਠੀਕ। ਕਿਹੜੀਆਂ ਮੋਦੀ ਦੀ ਦਿਖਾ ਦਿਓ ਜੀ।
ਮੋਦੀ ਦੀਆਂ ਝੋਟੀਆਂ।
ਦਿਖਾ ਦਿਓ ਜੀ।
ਹਾਂਜੀ, ਇੱਕ ਆਹ ਝੋਟੀ ਖੜੀ ਆ।
ਬਾਈ ਜੀ, ਦੇਖ ਸਕਦੇ ਹੋ।
ਹਾਂ, ਰੱਜ ਹੋ ਜਾਣੀ।
ਹਾਂਜੀ।
ਮਾੜਾ ਕਰ ਦਿਖਾ ਦੇ ਫੇਸ ਜੀ।
ਐ ਇਹਨੂੰ ਕਰ ਦੇ ਮੂੰਹ।
ਬਾਈ ਜੀ, ਠੀਕ ਹੈ ਜੀ। ਕੱਟੀਆਂ ਵੀ ਐਂ ਦਿਖਾ ਦੇ ਬਸ, ਬਸ ਐਂ ਦਿਖਾ ਦਿਓ, ਬਸ ਐਂ ਦਿਖਾ ਦਿਓ।
ਹਾਂ, ਮੂੰਹ ਜਿਹਾ ਦਿਖਾ ਦੇ ਪੁੱਤ ਆਈਂ। ਆਈਂ ਦਿਖਾ ਦੇ, ਭੱਜੂਗੀ। ਹਾਂ।
ਠੀਕ ਹੈ ਜੀ, ਮੋਦੀ ਝੋਟਾ ਮੋਦੀ।
ਹਾਂ, ਇਹ ਦੋ ਦੰਦ ਹੋ ਗਈ ਜੀ ਹੁਣ।
ਠੀਕ ਹੈ ਜੀ, ਠੀਕ ਹੈ। ਮੋਦੀ ਕਿੱਥੋਂ ਵਾਲਾ ਝੋਟਾ ਜੀ ਇਹ?
ਮੋਦੀ ਜੀ ਇਹ ਲక్ష్ਮੀ ਡੈਰੀ ਵਾਲਿਆਂ ਦਾ ਜੀ।
ਲక్ష్ਮੀ ਡੇਅਰੀ ਵਾਲਾ ਝੋਟਾ ਉਹਦਾ, ਉਹਦੀ ਕੱਟੀ ਹੈ ਜੀ।
ਹਾਂਜੀ। ਹਾਂ, ਇਹਨਾਂ ਤੋਂ ਵੀ ਟੀਕੇ ਹੁਣ ਵੀ ਪਾ ਕੇ ਗਏ ਆ ਉਹ ਟੀਕੇ, ਬਹੁਤ ਵਧੀਆ ਟੀਕਾ, ਰਿਜ਼ਲਟ ਵਧੀਆ।
ਠੀਕ ਹੈ ਜੀ, ਠੀਕ ਹੈ। ਮਾੜਾ ਕੱਟੀਆਂ ਦਿਖਾਓ ਜਿਹੜੀਆਂ ਆਪਾਂ ਤਿਆਰ ਕਰਦੇ ਹਾਂ ਜੀ ਕੱਟੀਆਂ।
ਹਾਂ, ਆਹ ਬੈਠੀਆਂ ਜੀ ਦੋ ਆਹ।
ਇਹ ਕਿਹੜੀ ਕਿਹੜੀ ਨਸਲ ਦੀਆਂ ਜੀ ਕੱਟੀਆਂ ਆਪਣੇ?
ਇਹ M29 ਦੀਆਂ ਆ, ਮੋਦੀ ਆ, ਦੋ ਝੋਟੀਆਂ ਮੋਦੀ ਦੀਆਂ।
ਠੀਕ ਹੈ ਜੀ, ਉਹ ਬਾਈ ਉਹ ਵੀ ਮੋਦੀ ਦੀ ਆ।
ਹਾਂਜੀ, ਆ M29 ਦੇ ਆ ਟੀਕੇ।
ਠੀਕ ਹੈ ਜੀ। ਬਾਈ ਜੀ, ਟੀਕਾ ਟੂਕਾ ਅੱਜ ਕੱਲ੍ਹ ਜਾਣਕਾਰੀ ਦਿਓ ਜੀ, ਕੀ ਰੇਟ ਰੂਟ ਉੱਪਰ ਮਿਲਦਾ ਜੀ ਆਪਾਂ ਨੂੰ ਗਾਹਾਂ ਤੋਂ?
ਠੀਕ ਹੈ ਜੀ, ਉਹ ਅੱਡੋ ਅੱਡੀ ਰੇਟ ਲਾਉਂਦੇ ਆ।
ਠੀਕ ਹੈ ਜੀ, ਠੀਕ
ਹਾਂ, ਕੋਈ 350 ਜਿਹੇ ਜਿਹਾ ਕੋਈ ਮੰਨ ਲਾ ਕੁਆਲਿਟੀ ਹੈ, ਜਿਹੇ ਝੋਟੇ ਦੀ ਹੈ।
ਠੀਕ ਹੈ ਜੀ, ਠੀਕ
ਹਾਂ, ਉਹ ਜਿਹਾ ਸੀਮਨ ਦਾ ਰੇਟ ਹੈ ਜੀ।
ਠੀਕ ਹੈ ਜੀ।
ਹਾਂ ਹਾਂ, ਸਾਨੂੰ ਤਾਂ ਬਸ ਆਇਆ ਜੀ ਆਪਦੀਆਂ ਮੱਝਾਂ ਤੋਂ, ਅਸੀਂ ਤਾਂ ਆਪਦੀਆਂ ਝੋਟੀਆਂ ਤਿਆਰ ਕਰ ਲੈਂਦੇ ਹਾਂ, ਜਿਹੜਾ ਕੋਈ ਵੱਡਾ ਪਸ਼ੂ ਹੋ ਜਾਂਦਾ ਉਹਨੂੰ ਮੁੜ ਕੇ ਵੇਚ ਦੇਈਦਾ।
ਬਾਕੀ ਤੁਹਾਨੂੰ ਤਾਂ ਰਿਜ਼ਲਟ ਪਤਾ ਲੱਗ ਗਿਆ ਜੀ ਵਧੀਆ। ਠੀਕ ਹੈ ਜੀ, ਠੀਕ
ਹਾਂ, ਜਿਵੇਂ ਆਹ ਦੋ ਝੋਟੀਆਂ ਹੁਣ ਦੋ ਦੰਦ ਹੋ ਗਈਆਂ, ਇਹਨਾਂ ਦੇ ਟੀਕੇ ਭਰਾਵਾਂਗੇ ਹੁਣ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਦੋ ਆ ਤਿੰਨ ਕੱਟੀਆਂ ਮਗਰ ਤਿਆਰ ਹੋਈ ਜਾਂਦੀਆਂ, ਐ ਪਸ਼ੂ ਮਗਰ ਦੀ ਮਗਰ ਤਿਆਰ ਹੋਈ ਜਾਂਦੇ ਆ।
ਠੀਕ ਹੈ ਜੀ। ਤੇ ਆਹ ਵੀ ਕੱਟੀਆਂ ਜਿਹੜੀਆਂ ਇੱਧਰ ਬੈਠੀਆਂ ਛੋਟੀਆਂ ਬਾਈ ਜੀ, ਆਹ ਕੱਟੀਆਂ ਵੀ ਬਾਈ ਦੀਆਂ।
ਹਾਂਜੀ ਹਾਂਜੀ ਹਾਂਜੀ, ਹਾਂ, ਜਾਂ M29 ਦਾ ਜੀ, ਜਾਂ ਅਸੀਂ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ।
ਤੇ ਹਾਂ,
ਤੇ ਆਹ ਬੱਸੀਆਂ ਜੀ ਆਪਣੀਆਂ।
ਇਹ ਬੱਸੀਆਂ। ਹਾਂਜੀ।
ਠੀਕ ਹੈ ਜੀ,
ਹਾਂ, ABS ਦੀਆਂ ਬੱਚੇ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਈ ਜੀ, ਕਿਸੇ ਨੇ ਜਾਣਕਾਰੀ ਲੈਣੀ ਹੋਵੇ ਬਾਈ ਤੋਂ ਲੈਣੀ ਹੋਵੇ ਜਾਣਕਾਰੀ, ਬਾਈ ਨਾਲ ਕੰਟੈਕਟ ਕਰ ਸਕਦਾ।
ਹਾਂਜੀ,
ਬਾਕੀ ਦਾ ਫਾਰਮ ਆ, ਬਾਕੀ ਖੁਦ ਦੀ ਬਾਈ ਦੀ ਡੇਅਰੀ ਵੀ ਘਰੇ ਹੈਗੀ ਹੈ ਜੀ।
ਹਾਂ, ਬਾਣੀ ਡੈਰੀ ਆ ਆਪਣੀ।
ਹਾਂਜੀ ਹਾਂਜੀ। ਤੇ ਬਾਈ ਦੀ ਡੇਅਰੀ ਵੀ।
ਆਹ ਬੰਦੇ ਸਾਡੇ ਪਸ਼ੂ ਸਾਂਭਦੇ ਆ, ਇਹਨਾਂ ਦੀ ਡਿਊਟੀ ਆ ਗਾਈਆਂ ਤੇ ਮੱਝਾਂ ਤੇ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ।
ਹਾਂ ਹਾਂਜੀ
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹਿਣ।
ਹਾਂਜੀ,
ਆਪਣਾ ਨੰਬਰ ਹੈਗਾ ਜੀ 7528000355 ਜੀ।
ਹਾਂ।
ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.